नमस्कार, GH news India में आपका स्वागत है। माई भागो सेवा सोसाइटी द्वारा आज अमृतसर वेरका में जरूरतमंद परिवार की मदद की। लड़की को शादी में सामान दिया गया जो उसके पिता सर पे नहीं था। माई भागो सेवा सोसाइटी ने मेरी बेटी की शादी के लिए आवश्यक सामान उपलब्ध कराया। तलविंदर सिंह सोहल ने कहा कि उनके बेटे का एक्सीडेंट हो गया था, जिसमें उनका लत टूट गया था। माई भागो सेवा सोसाइटी ने 50,000 रुपये प्रदान किए थे। लड़की की शादी के लिए 50,000 रुपये का सामान और 2100 रुपये का एक सिगोंग भी दान किया। माई भागो सेवा सोसाइटी को धन्यवाद दिया। देखिए जगजीत सिंह की रिपोर्ट।
ਨਹੀਂ, ਸੋਹਣੇ, ਬਹੁਤ ਸੋਹਣੇ ਆ, ਹੋਰ ਕੀ ਹੋਇਆ ਚਾਹੀਦਾ ਸੀ ਇਹਨੂੰ ਵੀ।
ਚਲੋ, ਉਹਦੇ
ਬਹੁਤ ਜ਼ਿਆਦਾ, ਚਲੋ ਮਹਾਰਾਜ ਆਂਦੇ ਬੱਚਿਆਂ ਧੀਆਂ ਨੂੰ ਤੰਦਰੁਸਤੀ ਦਵੇ ਵੀ।
ਆਹ ਵੇਲਾ, ਇਹੋ ਇਹਨੇ ਢੋਲ ਵਿੱਚ ਬੈੱਡ ਦੇ ਵਿੱਚ ਆਂਦੀ ਉਹ ਹੋਵੇ।
ਵੇਖ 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 ਵੇਖ, ਆਰਾਮ ਨਾਲ।
ਇਹਨੂੰ ਥੋੜਾ ਇਹਦੇ ਉੱਤੇ ਰਾਤ ਹੁੰਦੀ ਹਨਾ।
ਇੱਕ ਮਿੰਟ ਜੀ। ਉੱਥੇ ਚੱਲ ਜਾਓ ਤੁਸੀਂ ਉਹਨਾਂ ਦੀ ਜਗ੍ਹਾ। ਹਾਂ, ਨਹੀਂ, ਉਹ ਜਿੱਥੇ ਭੈਣ ਜੀ।
ਫੜਾ ਦੋ।
ਫੜਾ ਦਿਓ। ਚਲੋ ਜੀ।
ਜਦੋਂ ਇੱਕੋ ਜਿਹੇ ਹੋ ਗਏ ਤੇ ਫਿਰ।
ਓਕੇ।
ਚਾਹੁੰਦੀ ਹਾਂ ਕਿ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਮੇਰੇ ਬੱਚੇ ਨੂੰ ਸੱਟ ਲੱਗੀ ਸੀ ਅੱਜ ਤੋਂ 8 ਦਿਨ ਪਹਿਲਾਂ, ਉਹਨਾਂ ਨੂੰ 50,000 ਰੁਪਇਆ ਉਹਨਾਂ ਦੇ ਇਲਾਜ ਵਾਸਤੇ ਦੇ ਕੇ ਗਏ ਆ। ਫਿਰ ਗੁੜੀਆ ਦਾ ਮੈਂ ਵਿਆਹ ਵੱਲੋਂ ਕਹਿ ਕੇ ਆਈ ਸੀ, 2 ਮਹੀਨੇ ਹੋ ਗਿਆ। ਅੱਜ ਉਹ ਗੁੜੀਆ ਦਾ ਸਮਾਨ ਘਰੇ ਪਹੁੰਚਾਇਆ। ਅੱਜ ਮੈਨੂੰ ਯਾਦ ਉਹ ਆਊਗੀ ਵੀ ਖੁਦ ਨਾਨਕੇ ਬਣ ਕੇ ਮੇਰੇ ਘਰ ਆਏ ਆ ਤੇ ਇੰਨਾ ਮੇਰੇ ਬੱਚੇ ਦਾ ਵੀ ਕੀਤਾ, ਮੇਰੀ ਧੀ ਦਾ ਵੀ ਕੀਤਾ। ਧੰਨਵਾਦ ਬਹੁਤ ਇਹਨਾਂ ਦੇ।
ਉੱਥੇ ਇੱਧਰ।
ਇਹਨਾਂ ਦੇ ਧੰਨਵਾਦ ਇਹਨਾਂ ਦੇ ਬਹੁਤ, ਜਿਹੜਾ ਅੱਜ ਮੇਰੇ ਮੌਕੇ ਤੇ ਮੇਰੇ ਬੱਚੇ ਦੇ ਨਾਨਕੇ ਬਣ ਕੇ ਆ ਗਏ। ਮੇਰੀ ਬੱਚੀ ਵੀ ਖੁਸ਼, ਇਹਦੇ ਵਿੱਚ ਸਾਰਾ ਪਰਿਵਾਰ ਹੀ ਸਾਡਾ ਖੁਸ਼।
ਮੇਰਾ ਰਾਜੋਕੇ ਆ ਤੇ ਇਹ ਵਿਚਾਰੇ ਬਹੁਤ ਗਰੀਬ ਆ, ਮਾਤੜ ਬੰਦੇ ਸੀ, ਕੋਈ ਇਹਨਾਂ ਦੀ ਬਾਂਹ ਨਹੀਂ ਫੜਦਾ ਤੇ ਮਾਈ ਭਾਗੋ ਵਾਲਿਆਂ ਨੇ ਤੇ ਬਾਂਹ ਫੜੀ ਆ ਤੇ ਬਹੁਤ ਮਿਹਰਬਾਨੀ ਇਹਨਾਂ ਦੀ ਤੇ ਗਰੀਬਾਂ ਦੀ ਮਦਦ ਕੀਤੀ ਇਹਨਾਂ ਤੇ ਗਾਂਹ ਵਾਸਤੇ ਵੀ ਇਹਨਾਂ ਦੇ ਸਿਰ ਤੇ ਹੱਥ ਹੀ ਰੱਖਣਾ ਵਾ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਈ ਭਾਗੋ ਸੇਵਾ ਸੋਸਾਇਟੀ ਸੋਹਲ ਯੂਕੇ ਵੱਲੋਂ ਇਹ ਜੋ ਬੇਟੀ ਦੀ ਮੈਰਿਜ ਹੋਣੀ ਆ, ਕੱਲ੍ਹ ਨੂੰ ਇਹਦਾ ਵਿਆਹ ਹੈ, ਇਸ ਧੀ ਨੂੰ ਅਸੀਂ ਮਾਈ ਭਾਗੋ ਸੇਵਾ ਸੋਸਾਇਟੀ ਵੱਲੋਂ ਜੋ ਵੀ ਲੋੜੀਂਦਾ ਸਮਾਨ ਸੀ ਘਰ ਵਾਸਤੇ, ਬੈੱਡ, ਕੂਲਰ ਤੇ ਅਲਮਾਰੀ, ਨਾਲ ਇਹਨਾਂ ਨੂੰ ਗੱਦੇ, ਨਾਲ ਕੰਬਲ, ਨਾਲ ਬੈੱਡ ਸ਼ੀਟਾਂ, ਪਿੱਲੋ ਵਗੈਰਾ ਸਾਰੀਆਂ ਚੀਜ਼ਾਂ ਜੋ ਘਰ ਦੇ ਵਿੱਚ ਲੋੜੀਂਦੀਆਂ ਸੀ, ਵਿਆਹ ਵਾਸਤੇ ਚਾਹੀਦੀਆਂ ਹੁੰਦੀਆਂ ਹਨ, ਇਸ ਧੀ ਨੂੰ ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਦਿੱਤੀਆਂ ਗਈਆਂ ਹਨ। ਇਸ ਦਾ ਸਿਰ ਤੇ ਬਾਪ ਨਹੀਂ ਸੀ। ਇਹ ਸਾਡੀ ਬੀਬੀ ਜਿਹੜੀ ਹੈ, ਸਾਡੇ ਕੋਲ ਘੱਟੋ ਘੱਟ ਵੀ 2 ਸਾਲ ਹੋ ਗਏ ਨੇ ਰਾਸ਼ਨ ਲੈਂਦੀ ਸੀ। ਇਹਨੇ ਗੁਹਾਰ ਲਾਈ ਸੀ ਕਿ ਮੇਰੀ ਬੇਟੀ ਦਾ ਮੈਰਿਜ ਹੈ, ਮੇਰੀ ਕੋਈ ਬਾਂਹ ਫੜੇ ਤੇ ਮੇਰੀ ਬੇਟੀ ਦੀ ਮੈਰਿਜ ਹੋ ਜੇ। ਸੋ ਮਾਈ ਭਾਗੋ ਸੇਵਾ ਸੁਸਾਇਟੀ ਯੂਕੇ ਵਾਲਿਆਂ ਨੇ ਉਦਣ ਹੀ ਇਹ ਤਹੱਈਆ ਕੀਤਾ ਸੀ ਕਿ ਅਸੀਂ ਇਸ ਬੇਟੀ ਦੇ ਵਿਆਹ ਵਾਸਤੇ ਵੱਧ ਤੋਂ ਵੱਧ ਖਰਚਾ ਕਰਕੇ ਅਸੀਂ ਇਹਦੇ ਜਿਹੜੇ ਹਨ ਨਾਨਕੇ ਬਣ ਕੇ ਜਾਂ ਅਸੀਂ ਇਹਦੇ ਮਾਂ-ਬਾਪ ਬਣ ਕੇ ਇਹਨੂੰ ਦੱਸਾਂਗੇ ਤੇ ਇਹਦੀ ਮੈਰਿਜ ਦੇ ਉੱਤੇ ਜੋ ਵੀ ਸੇਵਾ ਹੋਵੇਗੀ ਉਹ ਅਸੀਂ ਕਰਾਂਗੇ। ਕੋਈ ਰੱਬ ਦੀ ਕਰਨੀ ਹੈ ਕਿ 13 ਤਰੀਕ ਨੂੰ ਇਹਨਾਂ ਨੇ ਪਾਠ ਰੱਖਿਆ ਤੇ 13 ਤਰੀਕ ਨੂੰ ਬੱਚਾ ਕੋਈ ਦੁਕਾਨ ਤੋਂ ਚੀਜ਼ ਲੈਣ ਵਾਸਤੇ ਗਿਆ ਤੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੀ ਦੋ ਥਾਂ ਤੋਂ ਲੱਤ ਟੁੱਟ ਗਈ, ਜਿਹੜਾ ਹੱਸਦੇ ਵੱਸਦੇ ਘਰ ਦੇ ਵਿੱਚ ਰੋਣਾ ਪੈ ਗਿਆ। ਇਹਨਾਂ ਨੇ ਫੋਨ ਕੀਤਾ ਕਿ ਮੇਰੇ ਬੇਟੇ ਦੀ ਲੱਤ ਟੁੱਟ ਗਈ ਹੈ ਦੋ ਥਾਂ ਤੋਂ, ਮੈਂ ਤੇ ਹੁਣ ਕੁਛ ਨਹੀਂ ਕਰ ਸਕਦੀ, ਮੇਰੀ ਬੇਟੀ ਦੇ ਵਿਆਹ ਤੇ ਕੁਛ ਨਾ ਦਿਓ ਤੇ ਮੇਰੇ ਇਸ ਬੇਟੇ ਦਾ ਇਲਾਜ ਕਰਾ ਦਿਓ। ਸੋ ਉਹ ਵੀਡੀਓ ਬਣਾ ਕੇ ਅਸੀਂ ਯੂਕੇ ਤੇ ਪਾਈ। ਯੂਕੇ ਵਾਲਿਆਂ ਨੇ ਉਸੇ ਵੇਲੇ ਹੀ ਉੱਥੇ ਫੈਸਲਾ ਕਰਕੇ ਇਸ ਬੇਟੇ ਦੇ ਆਪਣੇ ਲੱਤ ਟੁੱਟੀ ਸੀ, ਜਿੰਨਾ ਵੀ ਖਰਚਾ ਹੋਇਆ ਸੀ 50,000 ਰੁਪਈਆ ਇਹਨਾਂ ਨੂੰ ਅੱਜ ਤੋਂ ਪਹਿਲਾਂ ਇੱਕ ਹਫ਼ਤਾ ਦੇ ਕੇ ਗਏ ਸੀ। ਅੱਜ ਵੀ 50-52 ਹਜ਼ਾਰ ਰੁਪਏ ਦਾ ਇਹ ਸਮਾਨ ਆਇਆ, ਉਹ ਇਸ ਬੇਟੀ ਦੇ ਵਿਆਹ ਵਾਸਤੇ ਦਿੱਤਾ ਹੈ। ਨਾਲ ਹੀ ਅਸੀਂ ਇਹਨਾਂ ਨੂੰ ਹੁਣੇ ਹੀ ਨਗਦ 2100 ਰੁਪਈਆ ਸ਼ਗਨ ਵੀ ਦੇ ਕੇ ਜਾਵਾਂਗੇ, ਤਾਂ ਜੋ ਇਹ ਹੋਰ ਵੀ ਆਪਾਂ ਇਹ ਨਹੀਂ ਕਰਾਂਗੇ ਕਿ ਇਹ ਕੋਈ ਵਿਖਾਵਾ ਹੈ। ਇਹ ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਇਹ ਸ਼ਗਨ ਵੀ ਦਿੱਤਾ ਜਾ ਰਿਹਾ ਹੈ 2100 ਰੁਪਈਆ। ਸੋ ਇੰਨੀਆਂ ਕੁ ਸੇਵਾਵਾਂ ਜਿਹੜੀਆਂ ਹੈ, ਇਹ ਪਰਿਵਾਰ, ਇਹਨਾਂ ਦੇ ਭੈਣ ਭਰਾ, ਰਿਸ਼ਤੇਦਾਰ ਤੇ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ, ਜਿਹੜੇ ਬਾਹਰ ਵੱਸਦੇ ਨੇ ਉਹਨਾਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਤੰਦਰੁਸਤੀ ਬਖਸ਼ਣ, ਉਹਨਾਂ ਦੇ ਬੱਚੇ ਵੀ ਜਿਹੜੇ ਆ ਤੰਦਰੁਸਤ ਰਹਿਣ ਤੇ ਇਸੇ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹਿਣ। ਅਸੀਂ ਬਹੁਤ ਸੇਵਾ ਨਿਭਾਉਂਦੇ ਹਾਂ ਲੋਕਾਂ ਦੇ, ਜਿਨ੍ਹਾਂ ਦੇ ਘਰ ਕੱਚੇ ਸੀ ਉਹਨਾਂ ਦੇ ਘਰ ਪੱਕੇ ਕਰਕੇ ਦਿੱਤੇ ਹਨ। ਜਿਹੜੇ ਕੋਈ ਪਰਿਵਾਰ ਬੱਚੇ ਚੱਲ ਫਿਰ ਨਹੀਂ ਸਕਦੇ ਉਹਨਾਂ ਨੂੰ ਟਰਾਈਸਾਈਕਲ। ਅਸੀਂ ਇਸ ਵੇਲੇ ਪਹਿਲਾਂ 80 ਪਰਿਵਾਰਾਂ ਨੂੰ ਰਾਸ਼ਨ ਦਿੰਦੇ ਹਾਂ। ਸਾਡੇ ਕੋਲ ਹਰ ਮਹੀਨੇ ਦੀ 5 ਤਰੀਕ ਨੂੰ ਲੋਕ ਪਿੰਡ ਸੋਹਲ ਵਿਖੇ ਰਾਸ਼ਨ ਲੈਣ ਆਉਂਦੇ ਆ। 80 ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ ਤਾਂ ਜੋ ਲੋੜਵੰਦ ਪਰਿਵਾਰ ਹਨ ਉਹ ਆਪਣੇ ਘਰ ਚੰਗੀ ਤਰ੍ਹਾਂ ਰੋਟੀ ਖਾ ਕੇ ਸੌਂ ਸਕਣ। ਸੋ ਇਹਨੇ ਕੋਈ ਸੇਵਾ, ਹੋਰ ਵੀ ਬਹੁਤ ਸੇਵਾਵਾਂ ਕੀਤੀਆਂ ਹਨ ਲੋੜਵੰਦਾਂ ਨੂੰ। ਅਸੀਂ ਕੋਟੀਆਂ, ਸਵੈਟਰ, ਸੂਟ, ਸ਼ਾਲ, ਜਰਾਬਾਂ, ਹਰ ਚੀਜ਼ਾਂ ਲੈ ਕੇ ਦਿੱਤੀਆਂ। ਇਸੇ ਤਰ੍ਹਾਂ ਹੀ ਹੁਣ ਭਾਵੇਂ ਕਿਸਾਨ ਮੋਰਚਾ ਚੱਲਦਾ ਸੀ, ਅਸੀਂ ਉੱਥੇ ਘੱਟੋ ਘੱਟ ਵੀ 50-60 ਹਜ਼ਾਰ ਰੁਪਏ ਦਾ ਡੀਜ਼ਲ ਪਾ ਕੇ ਟਰੈਕਟਰਾਂ ਦੇ ਵਿੱਚ ਉੱਥੇ ਭੇਜਿਆ ਸੀ। ਉੱਥੇ ਵੀ 2 ਲੱਖ ਰੁਪਈਆ ਅਸੀਂ ਉੱਥੇ ਵੀ ਕਿਸਾਨ ਮੋਰਚੇ ਵਿੱਚ ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਦਿੱਤਾ ਗਿਆ ਹੈ। ਹੋਰ ਵੀ ਇੰਨੀਆਂ ਕੁ ਸੇਵਾਵਾਂ ਹਨ ਕਿ ਗਿਣਨ ਤੋਂ ਬਾਹਰੀਆਂ ਹਨ, ਤੇ ਗਾਂਹ ਵੀ ਜਿੰਨੀਆਂ ਕੁ ਅਸੀਂ ਸੇਵਾਵਾਂ ਕਰ ਸਕਾਂਗੇ, ਉਹ ਕਰਾਂਗੇ। ਸੋ ਇੰਨਾ ਕੁਛ ਦੱਸਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।